ਜਿਸ ਤਰ੍ਹਾਂ ਕਿ ਅੱਜ ਕੱਲ੍ਹ ਡੀ ਏ ਪੀ ਦੀ ਸ਼ਾਰਟੇਜ 'ਤੇ ਬਹੁਤ ਵੱਡਾ ਕੰਮ ਚੱਲ ਰਿਹਾ ਨਾ, ਤਾਂ ਬਲੈਕ ਮਤਲਬ ਬਲੈਕ ਵੀ ਹੋ ਰਹੀ ਆ, ਕਿਸਾਨਾਂ ਦਾ ਗਲ ਵੀ ਵੱਢਿਆ ਜਾ ਰਿਹਾ, ਤੁਸੀਂ ਆਹ ਲੈ ਜਾਓ ਜੀ, ਨਾਲ ਆਹ ਲੈ ਜਾਓ ਜੀ, ਠੀਕ ਹੈ ਨਾ। ਤਾਂ ਇਹਨਾਂ ਚੀਜ਼ਾਂ 'ਤੇ ਅਸੀਂ ਛੋਟੇ ਛੋਟੇ ਉਪਰਾਲੇ ਕਰ, ਉਹਦੇ ਵਿੱਚ ਦਿੱਕਤਾਂ ਬਹੁਤ ਆਉਣੀਆਂ ਸ਼ੁਰੂ ਹੋ ਗਈਆਂ। ਕੁਛ ਕੁ ਮਸ਼ੀਨਰੀ ਕਾਮਯਾਬ ਹੋਈ ਅਤੇ ਜ਼ਿਆਦਾਤਰ ਅੱਸੀ ਪਰਸੈਂਟ ਮਸ਼ੀਨਰੀ ਫੇਲ ਹੋ ਗਈ। ਫੇਲ ਕਿੱਦਾਂ ਹੋ ਗਈ? ਕਿਉਂਕਿ ਜਿਹੜਾ ਸਾਡੇ ਲਵੇ ਟਾਈਮ ਪੀਰੀਅਡ ਹੁੰਦਾ ਝੋਨੇ ਦਾ ਅਤੇ ਕਣਕ ਦਾ, ਸਿਰਫ ਇਹ ਦਸ ਪੰਦਰਾਂ ਦਿਨ ਦਾ ਇੱਕ ਟਾਈਮ ਪੀਰੀਅਡ ਹੁੰਦਾ, ਜਿਹਦੇ ਵਿੱਚ ਅਸੀਂ ਨੇ ਦੋ ਫਸਲਾਂ ਸਾਂਭਣੀਆਂ ਹੁੰਦੀਆਂ ਨੇ। ਇੱਕ ਫਸਲ ਕੱਟ ਕੇ ਵੇਚਣੀ ਹੁੰਦੀ ਆ ਅਤੇ ਦੂਸਰੀ ਫਸਲ ਅਸੀਂ ਨੇ ਬੀਜਣੀ ਹੁੰਦੀ। ਸਮਾਂ ਘੱਟ ਹੋਣ ਦੇ ਕਾਰਨ ਜਿਹੜੀ ਪਰਾਲੀ ਦੀ ਮਾਤਰਾ ਹੈਗੀ ਉਹ ਜ਼ਿਆਦਾ ਹੁੰਦੀ ਆ। ਬਹੁਤ ਸਾਰੀਆਂ ਮਸ਼ੀਨਾਂ ਆਈਆਂ ਸੀ ਉਸ ਪੱਧਰ 'ਤੇ, ਤੁਸੀਂ ਸਾਰੀ ਜਾਣਦੇ ਹੋ, ਗੱਠਾ ਬੰਨ੍ਹਣ ਵਾਲੀਆਂ ਮਸ਼ੀਨਾਂ ਆ ਗਈਆਂ। ਕਿਸਾਨਾਂ ਦੇ ਸਿਰਫ ਮੂੜਾ ਮੜ ਦਿੱਤਾ ਜਾਂਦਾ ਵੀ ਜਿਹੜਾ ਪ੍ਰਦੂਸ਼ਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸਾਨਾਂ ਦਾ ਪਾਇਆ ਜਾਂਦਾ। ਸਿਰਫ ਅੱਠ ਪਰਸੈਂਟ ਦੇ ਵਿੱਚ ਆਉਂਦਾ ਜਿਹੜਾ ਪ੍ਰਦੂਸ਼ਣ ਅਸੀਂ ਮਤਲਬ ਝੋਨੇ ਦੇ ਨਾੜ ਨੂੰ ਅੱਗ ਲਾ ਕੇ ਕਰਦੇ ਹਾਂ। ਬਾਕੀ ਦਾ ਜਿਹੜਾ ਬਾਨਵੇਂ ਪਰਸੈਂਟ ਪ੍ਰਦੂਸ਼ਣ ਆ, ਉਹ ਗੱਡੀਆਂ, ਵੱਡੀਆਂ ਫੈਕਟਰੀਆਂ ਦਾ ਧੂੰਆਂ ਜਾਂ ਹੋਰ ਵੀ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਸਾਡੇ ਵਾਤਾਵਰਣ ਦੇ ਵਿੱਚ ਛੱਡੀਆਂ ਜਾਂਦੀਆਂ ਹਨ, ਵੱਡਾ ਰੋਲ ਉਹਨਾਂ ਦਾ। Roundglass Foundation ਆ ਜਿਹੜੀ, ਉਹ ਪੀ ਏ ਯੂ ਦੇ ਨਾਲ ਰਲ ਕੇ ਆਪਣਾ ਕੰਮ ਕਰ ਰਹੀ ਆ, ਜਿਸ ਦੇ ਵਿੱਚ ਮਿੱਟੀ, ਪਾਣੀ ਅਤੇ ਹਵਾ, ਇਹਨਾਂ ਚੀਜ਼ਾਂ ਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਸਾਨਾਂ ਦੇ ਨਾਲ ਮਿਲ ਕੇ। ਇਹਨਾਂ ਚੀਜ਼ਾਂ ਦੀ ਲੋੜ ਕਿਉਂ ਪੈ ਗਈ ਸਾਨੂੰ ਕਿ ਅਸੀਂ ਇਸ ਤਰ੍ਹਾਂ ਦੇ ਸਾਨੂੰ ਕੈਂਪ ਕਰਨੇ ਪੈ ਰਹੇ ਹਨ? ਇਸ ਦੇ ਉੱਪਰ ਆਪਾਂ ਛੋਟਾ ਜਿਹਾ ਫਾਰਮੂਲਾ ਲੈ ਕੇ ਚੱਲੀਏ ਤਾਂ ਅੱਜ ਦੇ ਸਮੇਂ ਦੀ ਜਿਹੜੀ ਮੇਨ ਲੋੜ ਹੈਗੀ ਆ, ਉਹ ਪਾਣੀ, ਹਵਾ ਅਤੇ ਮਿੱਟੀ ਆ ਜਿਹੜੀ, ਉਹ ਬਹੁਤ ਗੰਧਲੀ ਹੋ ਚੁੱਕੀ ਹੈ। ਗੰਧਲੀ ਹੋਣ ਦੇ ਵਿੱਚ ਸਾਡਾ ਬਹੁਤ ਵੱਡਾ ਆਪਣਾ ਵੀ ਹੱਥ ਆ ਅਤੇ ਕੁਛ ਕੁ ਮਤਲਬ ਜਿਹੜਾ ਕਿਸਾਨਾਂ ਦੇ ਸਿਰ ਮੂੜਾ ਮੜ ਦਿੱਤਾ ਜਾਂਦਾ ਵੀ ਜਿਹੜਾ ਪ੍ਰਦੂਸ਼ਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸਾਨਾਂ ਦਾ ਪਾਇਆ ਜਾਂਦਾ। ਹਾਲਾਂਕਿ ਹਕੀਕਤ ਦੇ ਵਿੱਚ ਇਹ ਚੀਜ਼ਾਂ ਨਹੀਂ ਹਨ। ਜੇ ਆਪਾਂ ਸਿੱਧੇ ਤੌਰ 'ਤੇ ਦੇਖੀਏ, ਜਿਹੜਾ ਕਿਸਾਨ ਆ ਉਹ ਸਿਰਫ ਅੱਠ ਪਰਸੈਂਟ ਦੇ ਵਿੱਚ ਆਉਂਦਾ ਜਿਹੜਾ ਪ੍ਰਦੂਸ਼ਣ ਅਸੀਂ ਮਤਲਬ ਝੋਨੇ ਦੇ ਨਾੜ ਨੂੰ ਅੱਗ ਲਾ ਕੇ ਕਰਦੇ ਹਾਂ। ਬਾਕੀ ਦਾ ਜਿਹੜਾ ਬਾਨਵੇਂ ਪਰਸੈਂਟ ਪ੍ਰਦੂਸ਼ਣ ਆ, ਉਹ ਗੱਡੀਆਂ, ਵੱਡੀਆਂ ਫੈਕਟਰੀਆਂ ਦਾ ਧੂੰਆਂ ਜਾਂ ਹੋਰ ਵੀ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਸਾਡੇ ਵਾਤਾਵਰਣ ਦੇ ਵਿੱਚ ਛੱਡੀਆਂ ਜਾਂਦੀਆਂ ਹਨ, ਵੱਡਾ ਰੋਲ ਉਹਨਾਂ ਦਾ। ਤਾਂ ਕਿਸਾਨ ਦਾ ਕੀ ਆ? ਕਿਸਾਨ ਦੇ ਵਿੱਚ ਅੱਜ ਤਾਂ ਆਪਾਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਤਾਂ ਕ੍ਰਾਂਤੀ ਦੇ ਨਾਮ ਦੇ ਉੱਪਰ ਸਾਨੂੰ, ਹਰੀ ਕ੍ਰਾਂਤੀ ਦੇ ਉੱਪਰ ਸਾਡੇ ਕਿਸਾਨਾਂ ਨੂੰ ਭਰਮਾਇਆ ਗਿਆ, ਜਦੋਂ ਕਿ ਦੇਸ਼ ਨੂੰ ਲੋੜ ਸੀ। ਇੱਕ ਦੇਸ਼ ਬਹੁਤ ਘਾਟੇ ਦੀ ਦਰਾਹ 'ਤੇ ਚਲਾ ਗਿਆ ਸੀਗਾ। ਬਹੁਤ ਸਾਰੇ ਨੌਜਵਾਨ ਵੀਰ ਬੈਠੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਜਾਣਦੇ ਨੇ। ਤਾਂ ਉਸ ਸਮੇਂ ਸਾਨੂੰ ਹਰੀ ਕ੍ਰਾਂਤੀ ਦੇ ਨਾਮ 'ਤੇ punjab ਨੂੰ ਇੱਕ ਸੱਦਾ ਦਿੱਤਾ ਗਿਆ ਵੀ ਤੁਸੀਂ ਹਰੀ ਕ੍ਰਾਂਤੀ ਦੇ ਨਾਮ 'ਤੇ ਝੋਨੇ ਦਾ ਬੀਜ ਸਾਨੂੰ ਦਿੱਤਾ ਗਿਆ। ਹਾਲਾਂਕਿ ਜਿਹੜੀ ਖੇਤੀ ਸੀ ਇਹ ਚਿਰਾਪੂੰਜੀ ਦੀ ਖੇਤੀ ਸੀ, ਜਿਹੜੀ ਕਿ ਬਾਰਿਸ਼ਾਂ ਦੇ ਵਿੱਚ ਹੁੰਦੀ ਸੀ। ਤਾਂ ਸਾਡੇ ਮਿਹਨਤਕਸ਼ ਕਿਸਾਨਾਂ ਨੇ, ਮਜ਼ਦੂਰਾਂ ਨੇ ਰਲ ਮਿਲ ਕੇ ਇਸ ਚੀਜ਼ ਦਾ ਪੱਧਰ ਇੰਨਾ ਉੱਚਾ ਚੱਕ ਦਿੱਤਾ ਕਿ ਅਸੀਂ ਅੱਜ ਦੇਸ਼ ਦੀ ਆਰਥਿਕਤਾ ਦੇ ਵਿੱਚ ਦੇਖਣ ਨੂੰ ਅਸੀਂ ਸਿਰਫ ਦੋ ਪਰਸੈਂਟ ਆ ਉਹਨਾਂ ਦੇ ਕਹਿਣ ਮੁਤਾਬਕ, ਪਰ ਅੰਨ ਭੰਡਾਰ ਭਰਨ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਰਿਹਾ। ਅੰਨ ਭੰਡਾਰ ਭਰੇ ਅਸੀਂ, ਉਹ ਚੀਜ਼ਾਂ ਤੋਂ ਮਤਲਬ ਖੁਸ਼ ਹੋਈਆਂ। ਵਿਦੇਸ਼ਾਂ ਦੇ ਵਿੱਚ ਸਾਡੇ ਮੰਤਰੀ ਜਾਂਦੇ ਆ, ਦੱਸਦੇ ਆ ਵੀ ਇੰਨੀ ਪੈਦਾਵਾਰ ਹੁੰਦੀ ਆ, ਪਰ ਜਿਹੜੀ ਚੀਜ਼ ਮਤਲਬ ਮਲਾਈ ਮਲਾਈ ਲੈ ਜਾਂਦੇ ਆ, ਜਿਹੜਾ ਪਿੱਛੇ ਰਹਿ ਜਾਂਦਾ ਉਹਦੇ ਵਿੱਚ ਸਾਨੂੰ ਫਿਰ ਉਹ ਚੀਜ਼ ਦਾ ਭਾਂਡਾ ਸਾਡੇ ਸਿਰ ਭੰਨਿਆ ਜਾਂਦਾ। ਸੋ ਇਸ ਤਰ੍ਹਾਂ ਜਿਵੇਂ ਹੁਣ ਪਰਾਲੀ 'ਤੇ ਗੱਲ ਕਰਦੇ ਹਾਂ ਆਪਾਂ, ਪਰਾਲੀ ਸਾੜਨ ਦੇ ਵਿੱਚ ਤਾਂ ਕੀ ਹੋਊਗਾ, ਸਰਕਾਰ ਪਰਚੇ ਵੀ ਕਰਦੀ ਆ, ਬਹੁਤ ਵੱਡੇ ਸੰਘਰਸ਼ ਵੀ ਅਸੀਂ ਲੜੇ ਆ ਐਮ ਐਮ ਐਸ ਪੀ ਦੇ ਉੱਪਰ, ਦਿੱਲੀ ਦੇ ਵਿੱਚ ਜਾ ਕੇ ਵੀ ਅਸੀਂ ਨੇ ਬਹੁਤ ਵੱਡੇ ਧਰਨੇ ਲਗਾਏ। ਤਾਂ ਉਹਦੇ ਵਿੱਚ ਕੀ ਹੁੰਦਾ ਗਾ, ਤਾਂ ਸਾਨੂੰ ਜਦੋਂ ਅਸੀਂ ਯੂਨੀਵਰਸਿਟੀਆਂ ਜਾਂਦੇ ਹਾਂ ਜਾਂ ਹੋਰ ਕਿਤੇ ਜਾਂਦੇ ਹਾਂ ਤਾਂ ਸਾਨੂੰ ਹਰ ਇੱਕ ਤਰ੍ਹਾਂ ਦੇ ਬਹੁਤ ਸਾਰੇ ਡਾਕਟਰ ਸਾਨੂੰ ਦੱਸਦੇ ਆ ਵੀ ਇੱਦਾਂ ਨਹੀਂ ਇੱਦਾਂ ਕਰੋ ਜੀ। ਹਾਲਾਂਕਿ ਜਿਹੜਾ ਗਰਾਊਂਡ ਲੈਵਲ ਦਾ ਜਿਹੜਾ ਟੀਚਾ ਹੈਗਾ ਉਹ ਕੁਛ ਹੋਰ ਆ। ਜਦੋਂ ਅਸੀਂ ਗਰਾਊਂਡ ਲੈਵਲ 'ਤੇ ਉਤਰਦੇ ਹਾਂ, ਗਰਾਊਂਡ ਲੈਵਲ 'ਤੇ ਕੰਮ ਕਰਦੇ ਹਾਂ, ਪਰਾਲੀ ਨੂੰ ਨਾ ਸਾੜਨ ਦੀ ਕੋਸ਼ਿਸ਼ ਬਹੁਤ ਸਾਰੇ ਕਿਸਾਨਾਂ ਨੇ ਕੀਤੀ, ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਨੇ। ਜਿੱਦਾਂ ਜਿੱਦਾਂ ਕਿ ਯੂਨੀਵਰਸਿਟੀ ਦੀਆਂ ਹਦਾਇਤਾਂ ਮੁਤਾਬਕ ਕਿਸਾਨਾਂ ਨੇ ਇਹ ਕੰਮ ਕੀਤਾ, ਤਾਂ ਜਿਹੜੇ ਕਿਸਾਨਾਂ ਦਾ ਹੱਥ ਪੈਂਦਾ ਸੀ, ਕਹਿਣ ਤੋਂ ਭਾਵ ਗੁੰਜਾਇਸ਼ ਸੀ ਥੋੜ੍ਹੀ ਜਿਹੀ, ਤਾਂ ਉਹਨਾਂ ਨੇ ਜਿਹੜੀਆਂ ਮਸ਼ੀਨਾਂ ਉਹਨਾਂ ਨੇ ਦਿੱਤੀਆਂ ਤਾਂ ਉਹਨਾਂ ਮਸ਼ੀਨਾਂ ਦੇ ਉੱਪਰ ਸਾਡੇ ਕਿਸਾਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ। ਪਰ ਉਹਦੇ ਵਿੱਚ ਦਿੱਕਤਾਂ ਬਹੁਤ ਆਉਣੀਆਂ ਸ਼ੁਰੂ ਹੋ ਗਈਆਂ। ਕੁਛ ਕੁ ਮਸ਼ੀਨਰੀ ਕਾਮਯਾਬ ਹੋਈ ਅਤੇ ਜ਼ਿਆਦਾਤਰ ਅੱਸੀ ਪਰਸੈਂਟ ਮਸ਼ੀਨਰੀ ਫੇਲ ਹੋ ਗਈ। ਫੇਲ ਕਿੱਦਾਂ ਹੋ ਗਈ? ਕਿਉਂਕਿ ਜਿਹੜਾ ਸਾਡੇ ਲਵੇ ਟਾਈਮ ਪੀਰੀਅਡ ਹੁੰਦਾ ਝੋਨੇ ਦਾ ਅਤੇ ਕਣਕ ਦਾ, ਸਿਰਫ ਇਹ ਦਸ ਪੰਦਰਾਂ ਦਿਨ ਦਾ ਇੱਕ ਟਾਈਮ ਪੀਰੀਅਡ ਹੁੰਦਾ ਜਿਹਦੇ ਵਿੱਚ ਅਸੀਂ ਨੇ ਦੋ ਫਸਲਾਂ ਸਾਂਭਣੀਆਂ ਹੁੰਦੀਆਂ ਨੇ। ਇੱਕ ਫਸਲ ਕੱਟ ਕੇ ਵੇਚਣੀ ਹੁੰਦੀ ਆ ਅਤੇ ਦੂਸਰੀ ਫਸਲ ਅਸੀਂ ਨੇ ਬੀਜਣੀ ਹੁੰਦੀ। ਸਮਾਂ ਘੱਟ ਹੋਣ ਦੇ ਕਾਰਨ ਜਿਹੜੀ ਪਰਾਲੀ ਦੀ ਮਾਤਰਾ ਹੈਗੀ ਉਹ ਜ਼ਿਆਦਾ ਹੁੰਦੀ ਆ। ਬਹੁਤ ਸਾਰੀਆਂ ਮਸ਼ੀਨਾਂ ਆਈਆਂ ਸੀ ਉਸ ਪੱਧਰ 'ਤੇ, ਤੁਸੀਂ ਸਾਰੀ ਜਾਣਦੇ ਹੋ, ਗੱਠਾ ਬੰਨ੍ਹਣ ਵਾਲੀਆਂ ਮਸ਼ੀਨਾਂ ਆ ਗਈਆਂ। ਕੁਛ ਹੱਦ ਤੱਕ ਜਾ ਕੇ ਕਿਸਾਨਾਂ ਨੇ ਇਸ ਚੀਜ਼ ਦਾ ਸਹਿਯੋਗ ਦਿੱਤਾ। ਤਾਂ ਕਸ ਉਹਦੇ ਵਿੱਚ ਕੀ ਹੋਇਆ, ਜਦੋਂ ਪਰਾਲੀ ਨੂੰ ਧਰਤੀ ਦੇ ਵਿੱਚ ਮਿਲਾਉਣ ਦਾ ਸਮਾਂ ਆਇਆ ਤਾਂ ਉਹ ਜਿਹੜਾ ਇੱਕ ਕੀੜੇ ਦੇ ਰੂਪ ਦੇ ਵਿੱਚ, ਇੱਕ ਪੰਜਾਬੀ ਦੇ ਵਿੱਚ ਕਹਿ ਦਈਏ ਇੱਕ ਸੁੰਡ ਨੇ ਇੱਕ ਸਾਡਾ ਸਾਡੇ ਬਹੁਤ ਸਾਰੇ ਕਿਸਾਨਾਂ ਦਾ ਇੰਨਾ ਨੁਕਸਾਨ ਕੀਤਾ, ਜਿਹੜੇ ਕਿ ਉਹ ਵਿਚਾਰੇ ਦੋ ਦੋ ਚਾਰ ਚਾਰ ਸਾਲ ਪਿੱਛੇ ਚਲੇ ਜਾਂਦੇ ਆ। ਕਿਉਂਕਿ ਕਿਸਾਨ ਦੀ ਇੱਕ ਫਸਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੱਡਾ ਵਰਤਾਂਤ ਵਾਪਰਿਆ ਸਾਡੇ ਨਾਲ। ਮਾਝੇ ਦੀ ਧਰਤੀ ਦੇ ਵਿੱਚ ਹੜ੍ਹ ਆਏ ਬਹੁਤ ਵੱਡੇ ਪੱਧਰ 'ਤੇ, ਉਹਨਾਂ ਕਿਸਾਨਾਂ ਦਾ ਹਾਲ ਆਪਾਂ ਦੇਖਿਆ। ਪਰ ਅਸੀਂ ਵਧਾਈ ਦਿੰਦੇ ਹਾਂ ਤੁਹਾਡੇ ਵਰਗੇ ਆਪਣੇ ਪੰਜਾਬੀ ਦੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨਾਂ ਦੇ ਪਿੰਡ ਜਾਂ ਆਪਣੇ ਪੰਜਾਬ ਦੇ ਲੋਕ ਨੇ ਜਿਹੜੇ ਉਹਨਾਂ ਦਾ ਦਰਦ ਸਮਝਦੇ ਹੋਏ ਉਹਨਾਂ ਦੀ ਬਹੁਤ ਵੱਡੀ ਹੈਲਪ ਕੀਤੀ, ਉਹਨਾਂ ਦੀ ਸਹਾਇਤਾ ਕੀਤੀ ਅਤੇ ਅੱਜ ਉਹਨਾਂ ਨੂੰ ਸਹਿਯੋਗ ਕਰ ਰਹੇ ਆ ਪੈਰਾਂ 'ਤੇ ਖੜ੍ਹਾ ਹੋਣ ਦੇ ਵਿੱਚ।
ਸੋ ਆਦੇਸ਼ ਸਾਡਾ ਇਹ ਆ ਵੀ ਮਿੱਟੀ ਬਚਾਉਣ ਦੇ ਵਿੱਚ ਤੇ ਪਾਣੀ ਬਚਾਉਣ ਦੇ ਵਿੱਚ, ਹਵਾ ਨੂੰ ਬਚਾਉਣ ਦੇ ਵਿੱਚ ਅਸੀਂ ਛੋਟੇ ਛੋਟੇ ਉਪਰਾਲੇ ਕਰ ਸਕਦੇ ਹਾਂ ਜਿਹੜੇ ਕਿ ਸਾਡੇ ਲਈ ਸੰਭਵ ਹਨ। ਹੁਣ ਆਪਾਂ ਪਾਣੀ ਤੇ ਗੱਲ ਲੈ ਕੇ ਚੱਲੇ ਹਾਂ, ਤਾਂ ਜਿੱਦਾਂ ਸਰ ਨੇ ਕਿਹਾ ਖੇਤੀ ਬਦਲਾਅ ਕਰਨਾ ਪਊ ਸਾਨੂੰ ਛੋਟਾ ਛੋਟਾ, ਜਿੱਦਾਂ ਕਿ ਐਸ ਆਰ ਬੀ ਝੋਨਾ ਸਰ ਦੱਸ ਰਿਹਾ ਵੀ ਜਿਹੜਾ ਵੱਟਾਂ ਦੇ ਉੱਪਰ ਡਾਕਟਰ ਕਾਹਨ ਸਿੰਘ ਜੀ ਪੰਨੂ ਨੇ, ਜਿਨ੍ਹਾਂ ਨੇ ਇੱਕ ਨਿਵੇਕਲੀ ਪਹਿਲ ਦੇ ਅਧੀਨ ਪਹਿਲਾਂ ਉਹਨਾਂ ਨੇ ਵੱਟਾਂ ਦੇ ਝੋਨਾ ਲਾਉਣਾ ਸ਼ੁਰੂ ਕੀਤਾ ਤੇ ਹੁਣ ਮਸ਼ੀਨ ਤਿਆਰ ਕਰ ਦਿੱਤੀ, ਜਿਸ ਦੀ ਮਤਲਬ ਸਿੱਧਾ ਬੀਜਣ ਦੇ ਨਾਲ ਸਿੱਧਾ ਕਿਸਾਨਾਂ ਨੂੰ ਇੱਕ ਪ੍ਰੋਫਿਟ ਹੁੰਦਾ ਵੱਡਾ। ਇੱਕ ਤਾਂ ਉਹਦੇ ਵਿੱਚ ਕੱਦੂ ਦੀ ਬਚਤ ਹੁੰਦੀ ਆ, ਦੂਸਰੀ ਲਵਾਈ ਸਾਡੀ ਆ ਜਿਹੜੀ ਉਹ ਬਚ ਰਹਿੰਦੀ ਆ। ਘੱਟੋ ਘੱਟ ਛੇ ਸੱਤ ਹਜ਼ਾਰ ਰੁਪਏ ਦਾ ਮਤਲਬ ਉਹਦੀ ਬਿਜਾਈ ਦੇ ਨਾਲ ਹੀ ਕਿਸਾਨ ਦਾ ਵੱਡਾ ਫਾਇਦਾ ਹੋ ਜਾਂਦਾ, ਤਾਂ ਉਹ ਚੀਜ਼ ਬਚਦੀ ਆ ਸਾਨੂੰ ਜਿਹੜਾ ਖਰਚਾ ਹੁੰਦਾ। ਉਸ ਤੋਂ ਉਪਰੰਤ ਜਿਹੜੇ ਅਸੀਂ ਨੇ ਟਰਾਇਲ ਲਗਾਏ ਹੋਏ ਆ ਪਿੰਡਾਂ ਦੇ ਵਿੱਚ, ਸਰ ਨੇ ਦੱਸਿਆ ਆਲਮਪੁਰ ਦੇ ਵਿੱਚ, ਸੰਗਤਪੁਰੇ ਦੇ ਵਿੱਚ, ਤਾਂ ਉਹਦੇ ਵਿੱਚ ਅਸੀਂ ਜਾ ਕੇ ਵਿਜ਼ਿਟ ਵੀ ਕੀਤਾ ਸੀ, ਖੁਦ ਵੀ ਦੇਖਿਆ, ਤਾਂ ਜਿਹੜੀ ਬਿਮਾਰੀ ਆ ਬਹੁਤ ਘੱਟ ਆਉਂਦੀ ਆ ਬੂਟੇ ਨੂੰ। ਸੀਤ ਫਲਾਈਟ ਆ ਗਈ, ਜਿਵੇਂ ਕਿ ਉੱਲੀ ਰੋਗ ਆ ਗਿਆ ਜਾਂ ਤੇਲਾ ਵਗੈਰਾ ਆ ਗਿਆ, ਹਵਾ ਪੈਂਦੀ ਆ ਉਹਦੇ ਵਿੱਚ ਬਹੁਤ ਸਾਰੇ ਰੋਗਾਂ ਦੀ ਜਿਹੜੀ ਰੋਗ ਮਤਲਬ, ਤਾਂ ਕਿਸਾਨਾਂ ਤੋਂ ਅਸੀਂ ਰਿਵਿਊ ਵੀ ਕੱਲ੍ਹ ਲਏ ਆ ਜਾ ਕੇ, ਉਹ ਕਹਿੰਦੇ ਜੀ ਅਸੀਂ ਦੇਖੋ ਦੇਖ ਸੁੰਡੀ ਦੀ ਸਪਰੇਅ ਜ਼ਰੂਰ ਕੀਤੀ ਆ, ਬਟ ਇਹਦੇ ਕੋਈ ਅਟੈਕ ਆਇਆ ਨਹੀਂ ਸੀਗਾ। ਤਾਂ ਉੱਲੀ ਰੋਗ ਦੀ ਅਸੀਂ ਨੇ ਸਪਰੇਅ ਨਹੀਂ ਕੀਤੀ ਕਿਸੇ ਵੀ ਤਰ੍ਹਾਂ ਦੀ, ਜਾਂ ਅਸੀਂ ਨੇ ਕੋਈ ਤੇਲੇ ਦੀ ਇਹਦੇ ਉੱਤੇ ਸਪਰੇਅ ਨਹੀਂ ਕੀਤੀ। ਤਾਂ ਉਹਦੇ ਨਾਲ ਪਾਣੀ ਦੀ ਬਚਤ ਬਹੁਤ ਵੱਡੀ ਆ। ਜੇਕਰ ਅਸੀਂ ਇੱਕ ਏਕੜ ਦੇ ਵਿੱਚ ਚਾਰ ਘੰਟੇ ਪਾਣੀ ਪਾਉਂਦੇ ਆਂਗੇ ਸੁੱਕੇ ਵਾਹਣ ਦੇ ਵਿੱਚ, ਤਾਂ ਜੇ ਅਸੀਂ ਉਹ ਵੱਟਾਂ ਬਣਾ ਕੇ ਪਾਣੀ ਪਾਉਂਦੇ ਹਾਂ ਤਾਂ ਉਹ ਸਿਰਫ ਇੱਕ ਘੰਟੇ ਦੇ ਵਿੱਚ ਮਤਲਬ ਚੌਥਾ ਹਿੱਸਾ ਪਾਣੀ ਉਹਦੇ ਵਿੱਚ ਖਪਤ ਹੁੰਦਾ। ਪਾਣੀ ਨੂੰ ਬਚਾਉਣ ਦੇ ਲਈ ਸਾਡੇ ਹੋਰ ਛੋਟੇ ਛੋਟੇ ਉਪਰਾਲੇ, ਜਿੱਦਾਂ ਕਿ ਇੱਕ ਵਿਧੀ ਆ ਵੀ ਪਾਣੀ ਜ਼ਮੀਨ ਨੂੰ ਜਿਹੜੀ ਝੋਨਾ ਗਾ ਉਹਨੂੰ ਸੁਕਾ ਸੁਕਾ ਕੇ ਪਾਣੀ ਲਾਇਆ, ਕਿਉਂਕਿ ਜੇ ਆਪਾਂ ਸਿੱਧੇ ਪੱਧਰ 'ਤੇ ਸੀ ਮੈਂ ਤੁਹਾਨੂੰ ਕਹਾਂ ਵੀ ਆਪਾਂ ਜੀਰੀ ਲਾਉਣੀ ਛੱਡ ਦਈਏ ਤਾਂ ਨਹੀਂ ਛੱਡ ਸਕਦੇ। ਅਸੀਂ ਇਸ ਕਗਾਰ 'ਤੇ ਖੜ੍ਹੇ ਹਾਂ ਕਿਸਾਨੀ ਵੀ ਜੇ ਅੱਜ ਇੱਕੋ ਲਖਤ ਕਿਸੇ ਵੀ ਇੱਕੋ ਟਾਈਮ ਐਟ ਏ ਟਾਈਮ ਜੇ ਆਪਾਂ ਨੂੰ ਕਹਿ ਦਈਏ ਵੀ ਆਪਾਂ ਝੋਨੇ ਦੀ ਖੇਤੀ ਬੰਦ ਕਰ ਦਈਏ ਤਾਂ ਸਾਡੇ ਲਵੇ ਹੋਰ ਕੋਈ ਸਾਧਨ ਨਹੀਂ, ਅਸੀਂ ਬਹੁਤ ਸਾਡਾ ਗ੍ਰਾਫ ਆ ਜਿਹੜਾ ਨੀਚੇ ਚਲਾ ਜਾਊ। ਪਰ ਇਹਦੇ ਵਿੱਚ ਅਸੀਂ ਹੌਲੀ ਹੌਲੀ ਸੁਧਾਰ ਕਰ ਸਕਦੇ ਹਾਂ, ਸ਼ਾਰਟ ਟਰਮ ਵੈਰਾਈਟੀਆਂ ਲਾ ਸਕਦੇ ਹਾਂ ਜਾਂ ਝੋਨੇ ਨੂੰ ਅਸੀਂ ਸੁਕਾ ਸੁਕਾ ਕੇ ਪਾਣੀ ਲਾ ਸਕਦੇ ਹਾਂ। ਜਿੱਦਾਂ ਕਿ ਸਰ ਨੇ ਦੱਸਿਆ ਡੀ ਡਬਲਯੂ ਡੀ ਪਾਈਪ ਆ, ਉਹ ਇਸ ਤਰ੍ਹਾਂ ਦਾ ਪਾਈਪ ਆ ਜਿਹੜਾ ਕਿ ਤੁਹਾਡੇ ਖੇਤ ਦੇ ਵਿੱਚ ਅਸੀਂ ਇੰਨਾ ਇਹਨੂੰ ਧਰਤੀ ਦੇ ਵਿੱਚ ਗੱਡ ਦਿੰਦੇ ਹਾਂ, ਤਾਂ ਉਹਦੇ ਨਾਲ ਕੀ ਪਤਾ ਲੱਗਦਾ ਰਹਿੰਦਾ, ਕਿਉਂਕਿ ਜਦੋਂ ਅਸੀਂ ਜ਼ਿਆਦਾਤਰ ਆਪਾਂ ਕਿਸਾਨ ਕੀ ਕਰਦੇ ਆਂਗੇ, ਜਦੋਂ ਆਪਣੀ ਧਰਤੀ ਦਾ ਪਾਣੀ ਦੇਖਿਆ ਵੀ ਪਾਣੀ ਉੱਪਰਲਾ ਲੇਵਲ ਸੁੱਕ ਗਿਆ ਤਾਂ ਦੁਬਾਰੇ ਪਾਣੀ ਫੇਰ ਛੱਡ ਦਿੰਦੇ ਹਾਂ। ਪਰ ਇਸ ਚੀਜ਼ ਦੇ ਨਾਲ ਕੀ ਹੁੰਦਾ ਗਾ, ਕਿਉਂਕਿ ਜਿਹੜੀ ਝੋਨੇ ਦੀ ਜੜ੍ਹ ਆ ਉਹ ਛੇ ਇੰਚ ਤੱਕ ਡੂੰਘੀ ਜਾਂਦੀ ਆ, ਤਾਂ ਉਹਦੇ ਨਾਲ ਸਾਨੂੰ ਪਾਣੀ ਦੇ ਲੇਵਲ ਦਾ ਪਤਾ ਲੱਗਦਾ ਰਹਿੰਦਾ। ਜਦੋਂ ਅਸੀਂ ਇਹਦੇ ਵਿੱਚ ਨਿਗਾਹ ਮਾਰ ਦਿਆਂਗੇ ਤਾਂ ਸਾਨੂੰ ਪਤਾ ਲੱਗਦਾ ਹੁੰਦਾ ਵੀ ਇੱਥੇ ਤੱਕ ਪਾਣੀ ਹੈਗਾ ਸਾਡਾ। ਜਦੋਂ ਇਹਦੇ ਵਿੱਚੋਂ ਪਾਣੀ ਸੁੱਕ ਗਿਆ ਫਿਰ ਅਸੀਂ ਝੋਨੇ ਨੂੰ ਪਾਣੀ ਲਾਈਏ। ਕਹਿਣ ਤੋਂ ਭਾਵ ਕਈ ਕਿਸਾਨਾਂ ਦੇ ਮਨ 'ਚ ਸਾਨੂੰ ਇਹ ਹੁੰਦਾ ਵੀ ਯਾਰ ਸਾਡੇ ਝੋਨੇ ਨੂੰ ਕਿਤੇ ਸੋਕਾ ਨਾ ਲੱਗ ਜੇ, ਤਾਂ ਅਸੀਂ ਜਲਦੀ ਪਾਣੀ ਦੇਣਾ ਸ਼ੁਰੂ ਕਰ ਸਕਦੇ ਹਾਂ। ਹਾਲਾਂਕਿ ਯੂਨੀਵਰਸਿਟੀ ਦੇ ਮਾਹਰ ਜਾਂ ਆਪਣੇ ਆਮ ਵੀ ਕਿਸਾਨ ਕਹਿੰਦੇ ਵੀ ਸਿਰਫ ਜਦੋਂ ਸਾਡਾ ਯੂਰੀਆ ਖਤਮ ਹੋ ਗਿਆ ਤਾਂ ਉਸ ਤੋਂ ਬਾਅਦ ਅਸੀਂ ਛੇਵੇਂ ਸੱਤਵੇਂ ਦਿਨ ਪਾਣੀ ਲਾਓ, ਚੰਗਾ ਖੇਤ ਨੂੰ ਇੱਕ ਵਾਰੀ ਭਰ ਦਿਓ, ਉਸ ਤੋਂ ਬਾਅਦ ਛੇ ਸੱਤ ਦਿਨ ਉਹਨੂੰ ਪਾਣੀ ਨਾ ਲਾਓ। ਜਿੰਨਾ ਤੁਸੀਂ ਉਹਨੂੰ ਸੁਕਾ ਸੁਕਾ ਕੇ ਪਾਣੀ ਲਾਓਗੇ, ਸਭ ਤੋਂ ਵੱਡਾ ਫਾਇਦਾ ਸਾਡਾ ਫੰਗਸ ਦਾ ਹੋਊਗਾ, ਉੱਲੀ ਰੋਗ ਦਾ।
ਜਿਹਨੂੰ ਆਪਾਂ ਸੀਥ ਫਲਾਈਟ ਕਹਿੰਦੇ ਆ। ਸੀਥ ਫਲਾਈਟ ਸਾਡੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਇਹਨੂੰ ਉੱਲੀ ਜਿਹੜੀ ਇਹ ਪੈਂਦੀ ਆ, ਜੇ ਇਹਨੂੰ ਅਸੀਂ ਆਪਣੇ ਆਪ ਕੁਦਰਤ ਦੇ ਵਿੱਚ ਇਹਨੂੰ ਖਤਮ ਕਰਦੀ ਆ ਕੁਦਰਤ। ਸਿਰਫ ਦੋ ਮਹੀਨੇ ਮਿਲਦੇ ਆ, ਮਈ ਤੇ ਜੂਨ ਦਾ ਮਹੀਨਾ, ਅਪ੍ਰੈਲ ਦਾ ਵੀ ਕੁਛ ਹਿੱਸਾ ਆ ਜਾਂਦਾ ਜਦੋਂ ਸਾਡੀ ਕਣਕ ਵੱਢ ਜਾਂਦੀ ਆ। ਤਾਂ ਉਸ ਸਮੇਂ ਦੇ ਵਿੱਚ ਜਿਹੜੇ ਕਿਸਾਨ ਨੇ, ਜਿਹੜੇ ਇਹਨਾਂ ਚੀਜ਼ਾਂ ਨਾਲ ਜਾਂ ਯੂਨੀਵਰਸਿਟੀ ਦੇ ਮਾਹਰਾਂ ਨਾਲ ਜਾਂ ਪੜ੍ਹੇ ਲਿਖੇ ਨੇ, ਜਿਹੜੇ ਚੀਜ਼ਾਂ ਨਾਲ ਜੁੜੇ ਹੋਏ ਨੇ, ਤਾਂ ਉਸ ਟਾਈਮ ਅਸੀਂ ਕੀ ਕਰ ਸਕਦੇ ਹਾਂ? ਜਿਹੜੀ ਸਾਡੀ ਵਾਹਣ ਹੈਗਾ, ਧਰਤੀ ਆ, ਤਾਂ ਅਸੀਂ ਕਣਕ ਦੇ ਨਾੜ ਨੂੰ ਅੱਗ ਨਾ ਲਾਉਣ ਨਾ ਲਾਈਏ, ਕਿਉਂਕਿ ਉਸ ਟਾਈਮ ਸਾਡਾ ਸਰਦਾ, ਸਾਡੇ ਲਈ ਟਾਈਮ ਪੀਰੀਅਡ ਬਹੁਤ ਪਿਆ ਹੁੰਦਾ ਦੂਸਰੀ ਫਸਲ ਬੀਜਣ ਦੇ ਵਿੱਚ। ਤਾਂ ਉਸ ਟਾਈਮ ਦੀ ਜਿਹੜੀ ਅੱਗ ਆ ਉਹ ਖਤਰਨਾਕ ਵੀ ਹੁੰਦੀ ਆ, ਉਹਦੇ ਨਾਲ ਵਾਤਾਵਰਨ ਦਾ ਵੀ, ਪੰਛੀਆਂ ਦਾ, ਪੇੜਾਂ ਦਾ, ਪੌਦਿਆਂ ਦਾ, ਹਾਲਾਂਕਿ ਜਾਨੀ ਮਾਲੀ ਵੀ ਨੁਕਸਾਨ ਵੀ ਕਈ ਵਾਰੀ ਹੋਏ ਆ। ਤਾਂ ਜਿਹੜੀ ਉਹ ਕਣਕ ਦਾ ਨਾੜ ਆ, ਤੁਸੀਂ ਵਿੱਚੇ ਧਰਤੀ ਦੇ ਵਿੱਚ ਵਾਹ ਕੇ ਉਹ ਧਰਤੀ ਨੂੰ ਖੁੱਲ੍ਹੀ ਛੱਡ ਦਿਓ, ਗਲੇ ਪੱਟ ਦਿਓ ਜੇ ਪੱਟ ਸਕਦੇ ਹਾਂ ਅਸੀਂ ਹਲਾਂ ਦੇ ਨਾਲ ਜਿੰਨਾ ਕੁ ਹੋ ਸਕਦਾ। ਜੇ ਫਿਰ ਵੀ ਜ਼ਿਆਦਾ ਹਾਰਡ ਧਰਤੀ ਹੈਗੀ ਤਾਂ ਅਸੀਂ ਉਹਨੂੰ ਥੋੜ੍ਹਾ ਹਲਕਾ ਪਾਣੀ ਲਾ ਕੇ ਰੌਣੀ ਕਰਕੇ ਤਾਂ ਉਹਨੂੰ ਉਸ ਤੋਂ ਬਾਅਦ ਵਾਹ ਕੇ ਸੁੱਟ ਦਿਓ। ਡੇਢ ਦੋ ਮਹੀਨਾ ਜਿੰਨਾ ਸਮਾਂ ਟਾਈਮ ਪੀਰੀਅਡ ਪਿਆ, ਜਿੰਨਾ ਉਹਦੇ ਵਿੱਚ ਦੀ ਗਰਮੀ ਲੰਘੂਗੀ, ਕਿਉਂਕਿ ਉਸ ਟਾਈਮ ਛਿਆਲੀ ਸੰਤਾਲੀ ਦੇ ਉੱਤੇ ਟੈਂਪਰੇਚਰ ਹੁੰਦਾ, ਜਿੰਨੀ ਉਹਦੇ ਵਿੱਚ ਦੀ ਗਰਮੀ ਲੰਘੂਗੀ ਤਾਂ ਜਿਹੜਾ ਉੱਲੀ ਰੋਗ ਆ ਓਨਾ ਜ਼ਿਆਦਾ ਖਤਮ ਹੋਊਗਾ। ਉੱਲੀ ਰੋਗ ਇੱਕ ਇਸ ਤਰ੍ਹਾਂ ਦੀ ਬਿਮਾਰੀ ਆ, ਜਿੰਨਾ ਧਰਤੀ ਨੂੰ ਅਸੀਂ ਪਾਣੀ ਦਿੰਦੇ ਜਾਵਾਂਗੇ ਉਨੀ ਉਹ ਵੱਧਦੀ ਜਾਊਗੀ। ਉਸ ਟਾਈਮ ਦੇ ਵਿੱਚ ਤੁਹਾਡਾ ਜੇ ਤੁਸੀਂ ਇਸ ਤਰ੍ਹਾਂ ਦਾ ਇੱਕ ਮਹੀਨਾ ਉਹਦੇ ਵਿੱਚ ਦੀ ਮਤਲਬ ਹਵਾ, ਮਤਲਬ ਗਰਮ ਹਵਾ ਲੰਘ ਗਈ, ਤਾਂ ਅੱਸੀ ਪਹਿਲੇ ਸਾਲ ਤੁਹਾਡਾ ਅੱਸੀ ਪਰਸੈਂਟ ਜਿਹੜਾ ਉੱਲੀ ਰੋਗ ਆ ਉਹ ਖਤਮ ਹੋ ਜਾਊਗਾ। ਸੋ ਛੋਟੇ ਛੋਟੇ ਉਪਰਾਲੇ ਨੇ ਜਿਹੜੇ ਅਸੀਂ ਕਰ ਸਕਦੇ ਹਾਂ, ਤਾਂ ਇਹਦੇ ਨਾਲ ਉੱਲੀ ਰੋਗ ਦੀ ਸਮਰੱਥਾ ਜਿਹੜੀ ਬਹੁਤ ਘੱਟ ਜਾਂਦੀ। ਦੂਸਰਾ ਯੂਰੀਆ ਖਾਦ ਆ ਗਈ, ਨਾਈਟ੍ਰੋਜਨ। ਜ਼ਿਆਦਾਤਰ ਕਿਸਾਨਾਂ ਨੇ ਬਹੁਤ ਸਾਰੇ ਵੱਡੇ ਪੱਧਰ ਤੇ ਤਜਰਬੇ ਕੀਤੇ, ਕੋਈ ਥੱਲੇ ਪਾ ਰਿਹਾ ਯੂਰੀਆ ਜੀਰੀ ਦੇ, ਕੋਈ ਪਾਣੀ ਦੇ ਵਿੱਚ ਪਾ ਰਿਹਾ, ਕੋਈ ਛਿੱਟੇ ਨਾਲ ਪਾ ਰਿਹਾ, ਹਰ ਇੱਕ ਤਰ੍ਹਾਂ ਦੇ ਆਪਣੇ ਆਪਣੇ ਪ੍ਰੋਸੈਸ ਨੇ। ਹਾਲਾਂਕਿ ਨਾਈਟ੍ਰੋਜਨ ਹੁੰਦਾ ਜਿਹੜੀ ਇੱਕ ਗੈਸ ਹੁੰਦੀ ਆ, ਇਹਨੇ ਹਵਾ ਦੇ ਵਿੱਚ ਜਿੰਨਾ ਧਰਤੀ ਨੂੰ ਜ਼ਰੂਰਤ ਆ ਉਹਨੇ ਲੈ ਲੈਣਾ, ਬਾਕੀ ਨੇ ਹਵਾ ਦੇ ਵਿੱਚ ਉੱਡ ਜਾਣਾ, ਠੀਕ ਹੈ ਨਾ। ਤਾਂ ਤੁਸੀਂ ਯੂਰੀਏ ਦੇ ਥੈਲੇ ਉੱਪਰ ਲਿਖਿਆ ਹੋਊਗਾ ਛਿਆਲੀ ਪਰਸੈਂਟ ਨਾਈਟ੍ਰੋਜਨ ਹੁੰਦੀ ਆ ਉਹਦੇ ਵਿੱਚ। ਨਾਈਟ੍ਰੋਜਨ ਗੈਸ ਕਿਹੜੀ ਹੁੰਦੀ ਆ? ਹਾਲਾਂਕਿ ਆਪਣੇ ਘਰਾਂ ਦੇ ਵਿੱਚ ਡਾਕਟਰ ਜਦੋਂ ਮੱਝ ਦੀ ਆਈ ਜਾਂ ਟੀਕਾ ਭਰਨ ਆਉਂਦੇ ਉਹਨਾਂ ਨੂੰ ਇੱਕ ਕੇਨ ਹੁੰਦਾ ਗਾ, ਜਾਂ ਤਾਂ ਉਹਦੇ ਵਿੱਚੋਂ ਕੇਨ ਦੇ ਵਿੱਚੋਂ ਉਹ ਟੀਕਾ ਕੱਢਦੇ ਆ ਤਾਂ ਦੇਖਦੇ ਤੁਸੀਂ ਭਾਫ ਨਿਕਲਦੀ ਆ ਉਹਦੇ 'ਚ, ਉਹਨੂੰ ਨਾਈਟ੍ਰੋਜਨ ਗੈਸ ਕਹਿੰਦੇ ਆ, ਠੀਕ ਹੈ ਨਾ। ਤਾਂ ਯੂਰੀਆ ਦੀ ਮਾਤਰਾ ਜਿਹੜੀ ਤੁਸੀਂ ਬਹੁਤ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਸਾਨੂੰ। ਹਾਲਾਂਕਿ ਅਸੀਂ ਹਰ ਵਾਰੀ ਮਤਲਬ ਉਹਦੀਆਂ ਕਿਸ਼ਤਾਂ ਬਣਾ ਲਓ, ਅਸੀਂ ਇਹ ਨਹੀਂ ਕਹਿੰਦੇ ਵੀ ਯੂਰੀਆ ਪਾਉਣਾ ਬੰਦ ਕਰ ਦਿਓ, ਯੂਰੀਆ ਦੀ ਕਿਸ਼ਤ ਵਧਾ ਦਿਓ। ਮੰਨ ਕੇ ਚੱਲੋ ਜਿੱਥੇ ਅਸੀਂ ਚਾਰ ਥੈਲੇ ਪਾਉਂਦੇ ਹਾਂ ਤਾਂ ਸਾਡਾ ਤਿੰਨ ਥੈਲਿਆਂ ਦੇ ਵਿੱਚ ਸਰ ਸਕਦਾ। ਉਹ ਕਿੱਦਾਂ ਸਰ ਸਕਦਾ? ਪਹਿਲਾਂ ਪੰਜਾਹ ਕਿਲੋ ਦਾ ਯੂਰੀਆ ਸੀ, ਹੁਣ ਪੰਤਾਲੀ ਦਾ ਆ ਗਿਆ। ਤਾਂ ਉਹਦੀ ਕਿਸ਼ਤ ਵਧਾਉਣ ਦਾ ਮੇਰਾ ਕਹਿਣ ਦਾ ਭਾਵ ਆ ਵੀ ਇੱਕ ਟਾਈਮ ਦੇ ਵਿੱਚ ਤੁਸੀਂ ਪੂਰੀ ਦੀ ਪੂਰੀ ਬੋਰੀ ਨਾ ਝੋਨੇ ਦੇ ਵਿੱਚ ਪਾਓ। ਤਜਰਬਾ ਕਰਕੇ ਦੇਖਿਓ ਇਸ ਚੀਜ਼ ਦਾ। ਤਾਂ ਜਿਹੜੇ ਕਿਸਾਨਾਂ ਨੇ ਕੀਤਾ ਸਾਨੂੰ ਉਹ ਵੀ ਦੱਸਦੇ ਆ, ਤੁਹਾਡੇ ਵਰਗੇ ਆਪਣੇ ਭੈਣ ਭਾਈ ਕਿਸਾਨ ਉੱਥੇ ਜਾ ਕੇ ਪਹੁੰਚਦੇ ਆ ਜਾਂ ਅਸੀਂ ਕਰਦੇ ਆ, ਤਾਂ ਉਹ ਉਹਦੀ ਕਿਸ਼ਤ ਆ ਜਿਹੜੀ ਤੁਸੀਂ ਤੀਹ ਜਾਂ ਤੀਹ ਕੁ ਕਿਲੋ ਯੂਰੀਆ ਤੁਸੀਂ ਉਸ ਜੀਰੀ ਦੇ ਵਿੱਚ ਪਾ ਕੇ, ਕਣਕ ਦੇ ਵਿੱਚ ਵੀ ਦੇਖ ਲਿਓ ਤੁਸੀਂ ਕਰਕੇ ਇਹ ਤਜਰਬਾ, ਤਾਂ ਉਹਦੇ ਨਾਲ ਤੁਹਾਡਾ ਬਹੁਤ ਵੱਡਾ ਇੱਕ ਨਾਲ ਤਾਂ ਯੂਰੀਏ ਦੀ ਜਿਹੜੀ ਤੁਹਾਡੀ ਇੱਕ ਬੋਰੀ ਦਾ ਫਾਇਦਾ ਹੋਊਗਾ, ਤੇ ਜੇ ਤੁਸੀਂ ਉਹਦੀਆਂ ਚਾਰ ਕਿਸ਼ਤਾਂ ਕਰਦੇ ਹੋ ਤਾਂ ਤੁਹਾਡੀ ਫਸਲ 'ਤੇ ਵੀ ਕੋਈ ਅਸਰ ਨਹੀਂ ਪਊਗਾ। ਸੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ, ਨਾਲੇ ਸਾਡੀ ਜਿਹੜੀ ਧਰਤੀ ਦੀ ਮਤਲਬ ਕਹਿਣ ਤੋਂ ਭਾਵ ਯੂਰੀਏ ਦੇ ਨਾਲ ਥੋੜ੍ਹੀ ਪ੍ਰੋਬਲਮ ਆ ਰਹੀ ਹੈ ਮਿੱਟੀ ਦੇ ਵਿੱਚ, ਤਾਂ ਉਹ ਵੀ ਸਾਡੀ ਘਟਣੀ ਸ਼ੁਰੂ ਹੋ ਜੂ। ਦੂਸਰਾ ਆਪਾਂ ਮਿੱਟੀ 'ਤੇ ਗੱਲ ਕਰੀਏ, ਮਿੱਟੀ ਦੀ ਪਰਖ ਕਰਾਉਣੀ ਬਹੁਤ ਜ਼ਰੂਰੀ ਆ। ਕਿੰਨੇ ਕੁ ਕਿਸਾਨ ਨੇ ਜਿਹੜੇ ਇਸ ਚੀਜ਼ 'ਤੇ ਕੋਈ ਮਿੱਟੀ ਦੀ ਪਰਖ ਕਰਵਾਈ ਆ? ਔਰ ਇਹ ਹੈ ਕੋਈ ਵੀਰ ਜਿਹੜਾ ਅੱਛਾ ਕਰਵਾਉਂਦੇ ਰਹੇ ਹੋ ਤੁਸੀਂ?
ਤੇਰਾਂ
ਕਿਹੜਾ ਕਰਾਈ ਸੀ? ਤਾਂ ਉਹਦੇ ਵਿੱਚ ਤੁਹਾਨੂੰ ਦੱਸਿਆ ਹੋਣਾ ਉਹਨਾਂ ਨੇ ਵੀ ਕੋਈ ਕਮੀ ਪੇਸ਼ੀ ਆਈ ਉਹਦੇ 'ਚ?
ਕਮੀ ਪੇਸ਼ੀ ਕੋਈ ਨਹੀਂ, ਉਹਨੇ ਯੂਰੀਆ ਦੀ ਸਿਫਾਰਸ਼ ਕਰੀ ਤੀ ਪਚਾਸੀ ਕਿਲੋ ਕਣਕ ਦੀ ਜੀਰੀ 'ਚ ਅਤੇ ਡਾਈਆ ਨਾ।
ਹਾਂ, ਉਹ ਡਾਏ ਨਾਮ ਮਾਤਰ ਦੀ ਕੋਈ ਕਾਰਨ ਦੱਸਿਆ ਉਹਨਾਂ ਨੇ? ਤੁਸੀਂ ਜਿਹੜਾ ਕਣਕ ਦਾ ਨਾੜ ਵਿੱਚ ਵਾਹੁੰਦੇ ਹੋ?
ਹਾਂ, ਕਣਕ ਦਾ।
ਹਾਂ, ਬਹੁਤ ਵਧੀਆ ਗੱਲ ਆ। ਜਿਹੜਾ ਕਣਕ ਦਾ ਨਾੜ ਤੁਸੀਂ ਨਾ ਵਿੱਚ ਵਾਹੁੰਦੇ ਹੋਗੇ ਆਪਣਾ ਬਿਨਾਂ ਅੱਗ ਲਾਏ, ਤਾਂ ਉਹਦੇ ਨਾਲ ਜਿਹੜੀ ਡੀ ਏ ਪੀ ਦੀ ਮਾਤਰਾ ਉਹ ਬਿਲਕੁਲ ਘੱਟ ਜਾਂਦੀ ਹੈ। ਜੇ ਤੁਸੀਂ ਲਗਾਤਾਰ ਦੋ ਤਿੰਨ ਸਾਲ ਵਾਹੁਣਾ ਸ਼ੁਰੂ ਕਰਤਾ ਨਾ ਕਣਕ ਦਾ ਨਾੜ, ਤਾਂ ਜਿਹੜੀ ਡੀ ਏ ਪੀ ਦੀ ਮਾਤਰਾ ਉਹ ਬਹੁਤ ਘੱਟ ਜਾਂਦੀ ਹੈ, ਵੀ ਮਤਲਬ ਬਹੁਤ ਘੱਟ ਡੀ ਏ ਪੀ ਦੇ ਨਾਲ ਵੀ ਤੁਹਾਡੀ ਫਸਲ ਹੋਣੀ ਸ਼ੁਰੂ ਹੋ ਜੂ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਡੀ ਏ ਪੀ ਦੀ ਸ਼ਾਰਟੇਜ 'ਤੇ ਬਹੁਤ ਵੱਡਾ ਕੰਮ ਚੱਲ ਰਿਹਾ ਨਾ, ਤਾਂ ਬਲੈਕ ਮਤਲਬ ਬਲੈਕ ਵੀ ਹੋ ਰਹੀ ਆ, ਕਿਸਾਨਾਂ ਦਾ ਗਲ ਵੀ ਵੱਢਿਆ ਜਾ ਰਿਹਾ, ਤੁਸੀਂ ਆਹ ਲੈ ਜਾਓ ਜੀ ਨਾਲ ਆਹ ਲੈ ਜਾਓ ਜੀ, ਠੀਕ ਹੈ ਨਾ। ਤਾਂ ਇਹਨਾਂ ਚੀਜ਼ਾਂ 'ਤੇ ਅਸੀਂ ਛੋਟੇ ਛੋਟੇ ਉਪਰਾਲੇ ਕਰਕੇ ਇਸ ਚੀਜ਼ ਨੂੰ ਬਚਾ ਸਕਦੇ ਹਾਂ। ਮਿੱਟੀ ਦੀ ਪਰਖ ਕਰਾਉਣ ਦੇ ਲਈ ਮਿੱਟੀ ਦੀ ਪਰਖ ਕਰਾਉਣ ਦਾ ਤਰੀਕਾ ਤੁਹਾਨੂੰ ਛੋਟਾ ਜਿਹਾ ਫੋਰ ਐਗਜ਼ਾਮਪਲ ਹੋ ਸਕਦਾ ਕਿਸਾਨਾਂ ਨੂੰ ਪਤਾ ਹੋਵੇ, ਪਰ ਜਿਹੜਾ ਨੂੰ ਨਹੀਂ ਪਤਾ ਅਸੀਂ ਦੱਸ ਦਿੰਦੇ ਹਾਂ। ਤਾਂ ਅਸੀਂ ਆਪਣੇ ਖੇਤ ਦੇ ਵਿੱਚ ਜਦੋਂ ਹੁਣ ਜਿਵੇਂ ਝੋਨਾ ਵੱਢਿਆ ਗਿਆ, ਠੀਕ ਹੈ ਨਾ, ਤਾਂ ਖੇਤ ਦੇ ਵਿੱਚ ਜਾਣਾ, ਤਿੰਨ ਚਾਰ ਇੰਚ ਜਿਹੜੀ ਉੱਪਰਲੀ ਮਿੱਟੀ ਆ ਉਪਜਾਊ ਉਹਨੂੰ ਪਰਾਂ ਕਰ ਦੇਣਾ। ਉਸ ਤੋਂ ਬਾਅਦ ਛੇ ਇੰਚ ਡੂੰਘਾਈ ਦੇ ਵਿੱਚ ਬਾਂਸ ਬੋਕੀ ਲੈ ਲਓ ਜਾਂ ਕੋਈ ਕਿਸੇ ਵੀ ਸੱਬਲ ਵਗੈਰਾ ਜਾਂ ਖੁਰਪੀ ਦੇ ਨਾਲ ਤੁਸੀਂ ਉਹ ਮਿੱਟੀ ਕੱਢ ਲੈਣੀ ਆ। ਖੇਤ ਦਾ ਆਲਾ ਦੁਆਲਾ ਛੱਡ ਕੇ ਘੱਟੋ ਘੱਟ ਦਸ ਫੁੱਟ ਛੱਡ ਕੇ ਖੇਤ ਦਾ ਆਲਾ ਦੁਆਲਾ ਛੱਡ ਦਿਓ। ਖੇਤ ਦੇ ਆਲੇ ਦੁਆਲੇ ਦੇ ਵਿੱਚੋਂ ਜਿੰਨਾ ਆ ਗਿਆ ਪੰਜ ਚਾਰ ਥਾਵਾਂ ਤੋਂ ਇੱਕ ਏਕੜ ਦੇ ਵਿੱਚੋਂ ਤੁਸੀਂ ਉਹ ਮਿੱਟੀ ਲੈ ਲਓ, ਇਕੱਠੀ ਕਰ ਲਓ, ਤਾਂ ਉਹ ਇੱਕ ਤਸਲਾ ਭਰ ਲਓ ਜਾਂ ਜੋ ਵੀ ਤੁਹਾਡਾ ਬਾਲਟੀ ਵਗੈਰਾ ਭਰ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਬਰੀਕ ਕਰਕੇ ਉਹਦੇ ਵਿੱਚ ਅੱਧਾ ਕਿਲੋ ਮਿੱਟੀ ਲੈ ਕੇ ਲਿਫਾਫੇ 'ਚ ਪਾ ਲਓ। ਤਾਂ ਸਾਡੇ ਜਸਵਿੰਦਰ ਸਿੰਘ ਜੀ ਨੇ ਜਿਹੜੇ ਕਿ ਇੱਥੇ ਕੰਮ ਕਰਦੇ ਆ ਲੜਕਾ, ਤਾਂ ਤੁਸੀਂ ਉਹਨਾਂ ਨੂੰ ਇਹ ਮਿੱਟੀ ਦੇ ਦੇਣੀ ਆ। ਉਸ ਮਿੱਟੀ ਦੀ ਪਰਖ ਰਿਪੋਰਟ ਹੋ ਕੇ ਤੁਹਾਡੇ ਘਰ ਆ ਜੂ, ਫ੍ਰੀ ਆਫ ਕਾਸਟ ਹੋਊਗੀ, ਸਾਡੀ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਹੈ। ਤਾਂ ਤੁਸੀਂ ਸਾਰੇ ਭੈ ਕਿਸਾਨ ਵੀਰਾਂ ਨੇ ਕੰਮ ਕਰਵਾਉਣਾ ਦੇ ਨੰਬਰ ਲੈ ਲੈਣਾ, ਠੀਕ ਹੈ ਨਾ। ਉਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ, ਜਿੱਦਾਂ ਕਿ ਆਪਣੇ ਸਰੀਰਕ ਦੇ ਵਿੱਚ ਵੀ ਜਦੋਂ ਕਿਸੇ ਡਾਕਟਰ ਲਵੇ ਜਾਂਦੇ ਹਾਂ ਤਾਂ ਉਹ ਵੀ ਦੱਸਦਾ ਭਾਈ ਰਿਪੋਰਟ ਕਰਾ ਤੇਰੀ ਪ੍ਰੋਬਲਮ ਆ। ਤਾਂ ਕਈ ਵਾਰੀ ਆਪਾਂ ਆਮ ਦਵਾਈਆਂ ਲੈਂਦੇ ਫਿਰੀ ਜਾਂਦੇ ਹਾਂ, ਬਿਮਾਰੀ ਦਾ ਪਤਾ ਨਹੀਂ ਲੱਗਦਾ। ਸੋ ਛੋਟੇ ਛੋਟੇ ਉਪਰਾਲੇ ਨੇ ਜਿਹੜੇ ਅਸੀਂ ਕਰ ਸਕਦੇ ਹਾਂ। ਦੂਸਰਾ ਮਿੱਟੀ ਦੇ ਮਿੱਟੀ ਤੇ ਆਪਣੀ ਗੱਲ ਹੋ ਗਈ। ਤੀਸਰੀ ਆ ਗਈ ਆਪਣੀ ਹਵਾ ਤੇ ਵਾਤਾਵਰਨ ਸੰਬੰਧੀ। ਵਾਤਾਵਰਨ ਸੰਬੰਧੀ ਆਪਾਂ ਹਵਾ ਨੂੰ ਬਚਾਉਣ ਵਾਸਤੇ ਸਾਡੀ ਫਾਊਂਡੇਸ਼ਨ ਵੱਲੋਂ ਪੁਰਾਤਨ ਰੁੱਖ ਨੇ ਜਿਹੜੇ ਕਿਸਾਨਾਂ ਨੂੰ ਉਹ ਦਿੱਤੇ ਜਾਂਦੇ ਆ, ਜਿੱਦਾਂ ਕਿ ਟਾਹਲੀ ਵਗੈਰਾ, ਪਿੱਪਲ ਵਗੈਰਾ, ਠੀਕ ਹੈ ਨਾ, ਬੋਹੜ ਹੋ ਗਏ। ਕਿਉਂਕਿ ਜਿਹੜਾ ਬੋਹੜ ਤੇ ਪਿੱਪਲ ਪਿੱਪਲ ਤੇ ਆਪਣਾ ਬੋਹੜ ਆ ਜਿਹੜਾ, ਇਹ ਪੁਰਾਣੇ ਦਰਖਤ ਨੇ, ਵਿਰਾਸਤੀ, ਇਹ ਚੌਵੀ ਘੰਟੇ ਆਕਸੀਜਨ ਦਿੰਦੇ ਆ ਸਾਨੂੰ, ਕਾਰਬਨ ਡਾਈਆਕਸਾਈਡ ਨਹੀਂ ਇਹ ਛੱਡਦੇ। ਤੇ ਦੂਜਾ ਵੱਡਾ ਫਾਇਦਾ ਬੈਨੀਫਿਟ ਕੀ ਹੁੰਦਾ, ਇਹ ਜਿਹੜੀ ਨਮੀ ਆ, ਪਾਣੀ ਆ, ਇਹ ਧਰਤੀ ਚੋਂ ਨਹੀਂ ਲੈਂਦੇ, ਹਵਾ ਚੋਂ ਲੈਂਦੇ ਆ ਪੱਤਿਆਂ ਰਾਹੀਂ, ਠੀਕ ਹੈ ਨਾ। ਤਾਂ ਇਹ ਵਿਰਾਸਤੀ ਰੁੱਖ ਨੇ ਜਿਹੜੇ ਲਵਾਓ ਜਿੰਨੇ ਵੀ, ਜਾਂ ਕਿਸੇ ਦੇ ਖੇਤ ਤੇ ਤੁਹਾਡੇ ਵੱਟ ਤੇ ਤੁਹਾਨੂੰ ਜ਼ਰੂਰਤ ਆ ਤਾਂ ਉਹ ਫਾਊਂਡੇਸ਼ਨ ਵੱਲੋਂ ਫ੍ਰੀ ਦਿੱਤੇ ਜਾਂਦੇ ਆ। ਦੂਸਰਾ ਨਾਲ ਇਨਕਮ ਦਾ ਸਾਧਨ ਵੀ ਬਣਾਇਆ ਗਿਆ, ਜਿਹੜਾ ਕਿ ਕਨੋਲਾ ਸਪੈਦਾ ਪੀ ਤੇਈ ਵੈਰਾਈਟੀ ਆ ਗਈ। ਬਹੁਤ ਸਾਰੇ ਕਿਸਾਨਾਂ ਨੂੰ ਇੱਕ ਮਤਲਬ ਉੱਤਰ ਤੋਂ ਦੱਖਣ ਵੱਲ ਜੇ ਇਹਦੀ ਦਿਸ਼ਾ ਅਸੀਂ ਲਾਉਂਦੇ ਹਾਂ, ਤੁਹਾਡੇ ਤੁਹਾਨੂੰ ਆਹ ਪਰਚੇ ਵੀ ਦਿੱਤੇ, ਇਹਦੇ ਉੱਤੇ ਸਾਰੀ ਡਿਟੇਲ ਦਿੱਤੀ ਹੋਈ ਹੈ, ਯੂਨੀਵਰਸਿਟੀ ਨਾਲ ਨਾਲ ਮਿਲ ਕੇ ਅਸੀਂ ਇਹ ਕੰਮ ਕੀਤਾ ਗਾ, ਤਾਂ ਇਹ ਪੜ੍ਹਿਓ ਸਾਰੀ, ਇਹਦੇ ਉੱਤੇ ਡਿਟੇਲ ਦਿੱਤੀ ਹੋਈ ਆ, ਠੀਕ ਹੈ ਨਾ। ਤੇ ਜੇਕਰ ਅਸੀਂ ਆਮ ਇਹਨੂੰ ਨਾਰਮਲ ਬੂਟਾ ਲੈਣ ਜਾਂਦੇ ਹਾਂ ਤਾਂ ਸਾਨੂੰ ਇਹ ਵੀਹ ਰੁਪਏ ਦਾ ਪੈਂਦਾ, ਤੇ ਯੂਨੀਵਰਸਿਟੀ ਸਾਡੀ ਤੇ ਸਾਡੀ ਫਾਊਂਡੇਸ਼ਨ ਵੱਲੋਂ ਇਹ ਤੁਹਾਨੂੰ ਸਬਸਿਡੀ ਤੇ ਅੱਠ ਰੁਪਏ ਦਾ ਬੂਟਾ ਮਿਲੂਗਾ। ਜੇਕਰ ਅਸੀਂ ਉੱਤਰ ਤੋਂ ਦੱਖਣ ਵੱਲ ਇੱਕ ਇੱਕ ਕਿੱਲੇ ਦੀ ਵੱਟ ਤੇ ਇਸ ਚੀਜ਼ ਨੂੰ ਲਾਉਂਦੇ ਹਾਂ ਤਾਂ ਪੰਜ ਸਾਲਾਂ ਦੇ ਵਿੱਚ ਕਿਸਾਨ ਦਾ ਤਿੰਨ ਚਾਰ ਲੱਖ ਰੁਪਏ ਦਾ ਪ੍ਰੋਫਿਟ ਵਧੀਆ ਹੋ ਜਾਂਦਾ, ਕਿਉਂਕਿ ਜਿਹੜਾ ਸਪੈਦਾ ਇਹ ਤੋਂ ਪਲਾਈ ਬੋਰਡ ਬਣਦਾ ਗਾ ਤੇ ਇਹਦੀ ਜਿਹੜੀ ਇਨਕਮ ਉਹ ਵੀ ਵਧੀਆ ਹੁੰਦੀ ਹੈ। ਜੇਕਰ ਉਹ ਕਿਸਾਨ ਕੋਈ ਲਾਉਣਾ ਚਾਹੁੰਦਾ ਗਾ, ਫ੍ਰੀ ਪਈਆਂ ਨੇ ਵੱਟਾਂ। ਤੇ ਇਹਦੇ ਨਾਲ ਸਭ ਤੋਂ ਵੱਡੀ ਗੱਲ, ਡਾਹਣੀਆਂ ਨਹੀਂ ਹੁੰਦੀਆਂ, ਪੱਤੇ ਆਪਣੇ ਆਪ ਝੜਦੇ ਆ, ਪਾਣੀ ਦੀ ਜਿਹੜੀ ਮਾਤਰਾ ਬਹੁਤ ਘੱਟ ਪੀਂਦਾ। ਅਮੈਰੀਕਨ ਸਪੈਦੇ ਦੇ ਸੰਬੰਧ ਦੇ ਵਿੱਚ ਜਿਹੜੀ ਉਹਦੇ ਰੂਟਸ ਤੇ ਜੜ੍ਹਾਂ ਸੀ ਉਹ ਡੂੰਘੀਆਂ ਜਾਂਦੀਆਂ ਸੀ, ਇਹਦੀਆਂ ਵਿਸਤਾਰ ਦੂਸਰੇ ਲੋਟ ਹੁੰਦਾ, ਮਤਲਬ ਚੜਾਈ 'ਚ ਜਾਂਦੀਆਂ, ਤਾਂ ਪੱਤੇ ਆਪਣੇ ਆਪ ਝੜੀ ਜਾਂਦੇ ਨੇ। ਕਿਸੇ ਵੀ ਤਰ੍ਹਾਂ ਦੀ ਫਸਲ ਤੇ ਤੁਹਾਡੀ ਤੇ ਛਾਂ ਨਹੀਂ ਪਊਗੀ। ਸੂਰਜ ਦੀ ਰੋਸ਼ਨੀ ਜਦੋਂ ਉੱਤਰ ਤੋਂ ਦੱਖਣ ਲਾਵਾਂਗੇ, ਚੜ੍ਹਦਾ ਸੂਰਜ ਤੇ ਛਿਪਦਾ ਸੂਰਜ ਤੁਹਾਡੀ ਫਸਲ ਦੇ ਉੱਪਰ ਆਊਗਾ, ਕੋਈ ਨੁਕਸਾਨ ਨਹੀਂ ਹੋਊਗਾ। ਤੇ ਉਸ ਤੋਂ ਬਾਅਦ ਪੇਸਟੀਸਾਈਡ ਦਵਾਈਆਂ ਤੇ ਗੱਲ ਕਰਦੇ ਹਾਂ। ਕੋਸ਼ਿਸ਼ ਕਰੋ ਵੀ ਜਿੰਨੀਆਂ ਕੁ ਸਾਡੀ ਫਸਲ ਨੂੰ ਜ਼ਰੂਰਤ ਹੁੰਦੀ ਆ, ਅਸੀਂ ਉਨੀਆਂ ਕੁ ਦਵਾਈਆਂ ਪਾਈਏ ਜਾਣ। ਜ਼ਿਆਦਾਤਰ ਕੀ ਆ, ਗਰੋਥ ਪ੍ਰਮੋਟਰ ਪਾ ਦਿਓ ਜੀ ਸਾਡੀ ਫਸਲ ਆ, ਕਿਉਂਕਿ ਕੋਈ ਵੀ ਫਸਲ ਆ ਜਿਹੜੀ ਇੱਕ ਸੌ ਤਰਵੰਜਾ ਦਿਨ ਦੀ ਫਸਲ ਆ, ਉਹਨੇ ਟਾਈਮ ਤਾਂ ਆਪਣਾ ਉਹਨਾਂ ਟਾਈਮ ਪੀਰੀਅਡ ਉਨੀ ਕਰਨਾ। ਜ਼ਿਆਦਾਤਰ ਕੀ ਕਰਦੇ ਹਾਂ ਅਸੀਂ ਕਿਸਾਨ, ਮਤਲਬ ਜੀਰੀ ਲਾਈ ਆ ਜਾਂ ਮਤਲਬ ਲਾਈ ਆ ਤੇ ਫਿਰ ਸਾਨੂੰ ਐਂ ਹੁੰਦਾ ਵੀ ਛੇਤੀ ਇਹਦਾ ਬੂਝਾ ਮਰਵਾ ਦਈਏ, ਪਰ ਉਹ ਟਾਈਮ ਪੀਰੀਅਡ ਆ। ਦੇਖੋ ਹੁਣ ਬਾਰਿਸ਼ਾਂ ਹੋ ਗਈਆਂ, ਬਾਰਿਸ਼ਾਂ ਦੇ ਨਾਲ ਅੱਜ ਜਿਹੜੀਆਂ ਜੀਰੀਆਂ ਨੇ ਉਹ ਸਾਰੀਆਂ ਇਕਸਾਰ ਹੋ ਗਈਆਂ, ਚਾਹੇ ਦੀ ਉਹ ਪੰਜ ਦਸ ਦਿਨ ਲੇਟ ਲੱਗੀ ਆ, ਚਾਹੇ ਦੀ ਉਹ ਪਹਿਲਾਂ ਲੱਗੀ ਆ। ਹਾਲਾਂਕਿ ਸ਼ਾਰਟ ਟਰਮ ਵੈਰਾਈਟੀਆਂ ਆ ਰਹੀਆਂ ਨੇ, ਜਿਵੇਂ ਛੱਬੀ ਝੋਨਾ, ਠੀਕ ਹੈ ਨਾ। ਸੋ ਨਾਲ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਯੂਨੀਵਰਸਿਟੀ ਦੇ ਨਾਲ ਜੁੜੋ, ਆਪਣੇ ਨੇੜੇ ਖੇੜੀ ਦੇ ਵਿੱਚ ਕੇ ਵੀ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ, ਤੁਸੀਂ ਉਹਨਾਂ ਦੇ ਨਾਲ ਜੁੜੋ, ਉੱਥੇ ਆਉਂਦੇ ਜਾਂਦੇ ਆਪਣਾ ਨਾਮ ਦਰਜ ਕਰਵਾ ਕੇ ਆਓ। ਖੇਤੀ ਦੇ ਨਾਲ ਸਹਾਇਕ ਧੰਦੇ ਅਪਣਾਓ, ਸਹਾਇਕ ਧੰਦੇ ਪਸ਼ੂ ਪਾਲਣ ਦਾ, ਬੱਕਰੀ ਪਾਲਣ ਦਾ, ਠੀਕ ਹੈ ਨਾ, ਗਾਵਾਂ ਦਾ, ਮੱਛੀ ਪਾਲਣ ਹੋ ਗਿਆ, ਮੁਰਗੀ ਫਾਰਮ ਦਾ ਹੋ ਗਿਆ। ਜੇਕਰ ਅਸੀਂ ਖੇਤੀ ਦੇ ਨਾਲ ਇਸ ਤਰ੍ਹਾਂ ਦੇ ਕਿੱਤੇ ਅਪਣਾਵਾਂਗੇ ਤਾਂ ਸਾਡਾ ਇੱਕ ਤਾਂ ਜਿਹੜੀ ਸਾਡੀ ਬਾਹਰ ਜਾਣ ਦੀ ਦੌੜ ਆ ਉਹ ਖਤਮ ਹੋ ਜਾਊਗੀ, ਕਿਉਂਕਿ ਅੱਜ ਇੱਕ ਪੰਜਾਬ ਨੂੰ ਬਹੁਤ ਵੱਡੀ ਲੋੜ ਆ ਗਈ, ਜਿਹੜੀ ਨੌਜਵਾਨੀ ਆ ਬਾਹਰ ਨੂੰ ਭੱਜੀ ਜਾ ਰਹੀ ਆ। ਬੱਚਾ ਹਰ ਇੱਕ ਲਵੇ ਇੱਕ ਇੱਕ ਆ, ਉਰੇ ਫਿਰ ਕੌਣ ਸਾਂਭੂ? ਕਿਉਂਕਿ ਜਿਹੜਾ ਵਿਦੇਸ਼ ਦੀ ਧਰਤੀ 'ਤੇ ਚਲਾ ਗਿਆ ਉਹਨੇ ਆਪਣਾ ਉੱਥੇ ਜਾ ਕੇ ਸੈਟਅਪ ਕਰ ਲੈਣਾ, ਤਾਂ ਉਰੇ ਵਾਲੀ ਜਿਹੜੀ ਜ਼ਮੀਨ ਜਾਇਦਾਦ ਆ ਵਿਚਾਰੇ ਦੀ ਉਹ ਤਾਂ ਫਿਰ, ਕਿਉਂਕਿ ਉਹਦੀ ਜਿਹੜੀ ਨਵੀਂ ਜਨਰੇਸ਼ਨ ਬੱਚੇ ਆ ਪੈਦਾ ਹੋ ਗਏ ਤਾਂ ਉਹਨਾਂ ਨੇ ਉੱਥੇ ਉਰੇ ਉਹਨਾਂ ਦਾ ਮਤਲਬ ਰੋਲ ਨਹੀਂ ਰਹਿਣਾ, ਠੀਕ ਹੈ ਨਾ। ਤਾਂ ਕੋਸ਼ਿਸ਼ ਕਰੋ ਵੀ ਨੌਜਵਾਨ ਮੁੰਡੇ ਪਸ਼ੂਆਂ ਦਾ ਡੇਅਰੀ ਫਾਰਮ ਦੇ ਕਿੱਤੇ ਦੇ ਵਿੱਚ ਯੂਨੀਵਰਸਿਟੀ ਵੱਲੋਂ ਜਿਹੜੇ ਕੋਰਸ ਕਰਵਾਏ ਜਾਂਦੇ ਆ, ਕੋਰਸ ਕਰਵਾ ਕੇ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਉਹਦੇ ਉੱਪਰ ਕੰਮ ਚਲਾਉਣ ਵਾਸਤੇ ਵੀ ਜੇਕਰ ਕੋਈ ਕਹਿੰਦਾ ਵੀ ਹੁਣ ਜੇ ਆਪਾਂ ਨੂੰ ਪਤਾ ਵੀ ਜਿਹੜੀ ਕਿਸਾਨੀ ਦੀ ਜਿਹੜੀ ਹਾਲਤ ਆ ਉਹ ਬਹੁਤ ਗੰਭੀਰ ਆ, ਤਾਂ ਅਸੀਂ ਕੀ ਕਰ ਸਕਦੇ ਹਾਂਗੇ, ਮਤਲਬ ਲੋਨ ਲੈ ਕੇ ਜਿਹਦੇ ਉੱਪਰ ਪੱਚੀ ਤੋਂ ਪੈਂਤੀ ਪਰਸੈਂਟ ਤੱਕ ਦੀ ਸਬਸਿਡੀ ਮਿਲਦੀ ਆ, ਤਾਂ ਅਸੀਂ ਪਸ਼ੂ ਪਾਲਣ ਦਾ ਕਿੱਤਾ ਕਰ ਸਕਦੇ ਹਾਂ। ਉਹਦੇ ਨਾਲ ਨਾਲੇ ਤਾਂ ਆਪਣਾ ਖੇਤੀ ਦਾ ਕੰਮ ਚੱਲੀ ਜਾਂਦਾ ਕਿਸਾਨ ਦਾ, ਅਤੇ ਨਾਲੇ ਮੱਝਾਂ ਗਾਵਾਂ ਦਾ, ਕਿਉਂਕਿ ਦੁੱਧ ਦੀ ਪੈਦਾਵਾਰ ਬਹੁਤ ਘੱਟ ਰਹੀ ਆ। ਅਸੀਂ ਚੰਗੀ ਬਰੀਡ 'ਤੇ ਕੰਮ ਕਰ ਸਕਦੇ ਹਾਂ, ਚੰਗੀਆਂ ਬਰੀਡਾਂ ਤਿਆਰ ਕਰਕੇ। ਤੁਹਾਨੂੰ ਪਤਾ ਹੀ ਆ ਵੀ YouTube 'ਤੇ ਤੁਸੀਂ ਵੇਖਦੇ ਹੋਵੋਗੇ ਜਿਹੜੇ ਭੈਣ ਭਾਈ ਨੌਜਵਾਨ ਮੁੰਡੇ ਕੰਮ ਕਰਦੇ ਆ ਤਾਂ ਅੱਜ ਵਧੀਆ ਪੈਸਾ ਕਮਾ ਰਹੇ ਉਹਨਾਂ ਚੀਜ਼ਾਂ 'ਚ। ਸੋ ਜ਼ਰੂਰਤ ਆ ਸਮੇਂ ਦੀ ਵੀ ਖੇਤੀ ਦੇ ਨਾਲ ਨਾਲ ਅਸੀਂ ਸਹਾਇਕ ਧੰਦੇ ਵੀ ਅਪਣਾਈਏ। ਸੋ ਜੇਕਰ ਕਿਸੇ ਵੀ ਕਿਸਾਨ ਦਾ ਕਿਸੇ ਵੀ ਤਰ੍ਹਾਂ ਦਾ ਸਾਡੇ ਨਾਲ ਕੋਈ ਰਿਲੇਟਡ ਸਵਾਲ ਹੋਵੇ ਤਾਂ ਤੁਸੀਂ ਸਾਡੇ ਨਾਲ ਬੈਠ ਕੇ ਕਰ ਸਕਦੇ ਹੋ। ਦੂਸਰਾ, ਜੇਕਰ ਕੋਈ ਬਿਮਾ ਖੇਤ ਦੇ ਵਿੱਚ ਕੋਈ ਬਿਮਾਰੀ ਆਉਂਦੀ ਆ ਜਾਂ ਕੋਈ ਉਸ ਦੇ ਲਈ ਅਸੀਂ ਤੁਹਾਡੇ ਤੱਕ ਜਿਹੜੇ ਖੇਤੀ ਦੇ ਮਾਹਰ ਨੇ ਉਹ ਵੀ ਪਹੁੰਚਦੇ ਕਰਾਂਗੇ। ਤਾਂ ਤੁਸੀਂ ਨੇ ਜਾਣਾ ਨਹੀਂ, ਉਰੇ ਬੈਠਣਾ ਦੋ ਮਿੰਟ, ਤੁਹਾਡੇ ਲਈ ਰਿਫਰੈਸ਼ਮੈਂਟ ਦਾ ਪ੍ਰੋਗਰਾਮ ਕੀਤਾ ਸਾਰਿਆਂ ਨੇ, ਤਾਂ ਛਕ ਕੇ ਜਾਣਾ। ਤੋਂ ਸਾਡਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ 'ਤੇ ਅਸੀਂ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ।